ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਦੁਨੀਆ ਦਾ ਚੇਤੇ ਰੱਖਿਓ। ਹੋ ਦੁਨੀਆ ਦਾ ਚੇਤੇ ਰੱਖਿਓ ਪੁੱਤਰਾਂ ਦੇ ਦਾਨੀ ਨੂੰ।
Salon at rupees seven hundred and S I P at account.
ਪਰਮਾ ਐ ਕਹਿੰਦੇ ਉਹ ਗੱਡੀਆਂ ਆਉਂਦੀਆਂ ਨੇ ਬਾਈ, ਪਰਤਾਉਣ ਵਾਲਿਆਂ ਨੂੰ ਬੇਨਤੀ ਹੈ। ਗਰਮ ਪੂਰੀ, ਗਰਮ ਦੁੱਧ, ਗਰਮ ਤੇ ਗਰਮ ਸਬਜ਼ੀ ਨਾਲ ਗੁਰੂ ਕਾ ਲੰਗਰ ਤਿਆਰ ਹੈ। ਛਕੇ ਬਿਨਾਂ ਕਿਸੇ ਨੇ ਨਹੀਂ ਜਾਣਾ ਬਾਈ ਜੀ, ਲੰਗਰ ਛਕ ਕੇ ਜਾਣਾ ਹੈ।
ਕਲਗੀਆਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਂ ਭਾਗਾਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਂ ਕਲਗੀਆਂ ਵਾਲੇ ਨੇ।
ਅਜੀਤ ਤੇ ਜੁਝਾਰ ਤੋਂ ਮਨ ਨੂੰ ਡੁਲਾਇਆ ਨਾ, ਪੁੱਤਾਂ ਦੀਆਂ ਲਾਸ਼ਾਂ ਉੱਤੇ ਕਫਨ ਵੀ ਪਾਇਆ ਨਾ। ਅਜੀਤ ਤੇ ਜੁਝਾਰ ਤੋਂ ਮਨ ਨੂੰ ਡੁਲਾਇਆ ਨਾ, ਤੇ ਕਫਨ ਵੀ ਪਾਇਆ ਨਾ। ਕੌਣ ਐਸੀ ਘੜੀ ਲੰਘੇ ਮੁਖ ਮੋੜ ਕਲਗੀਆਂ ਵਾਲੇ ਨੇ, ਪੁੱਤ ਜੋੜੀਆਂ ਬਣਾ ਕੇ ਦਿੱਤੇ ਵਾਲੇ ਨੇ, ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋ ਕਲਗੀਆਂ ਵਾਲੇ ਨੇ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ, ਜ਼ਬਰ ਸਬਰ ਦੀਆਂ ਹੱਦਾਂ ਪਾਰ ਹੋ ਗਈਆਂ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ, ਜਬਰ ਸਬਰ ਦੀਆਂ ਹੱਦਾਂ ਪਾਰ ਹੋ ਗਈਆਂ। ਮਾਣ ਸੂਬੇ ਦਾ ਦਿੱਤਾ ਸੀ ਸਿਰ ਕੋ ਕਲਗੀਆਂ ਵਾਲੇ ਨੇ, ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋ ਬਾਜਾਂ ਵਾਲੇ ਨੇ, ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋ ਕਲਗੀਆਂ ਵਾਲੇ ਨੇ। ਸੁਰ ਸਿੰਘ ਵਾਲੇ ਹਰ ਆਨ ਨੇ ਉਚਾਰਿਆ, ਗੈਰਤ ਦਾ ਖੂਨ ਪਾ ਕੇ ਸਿੱਖੀ ਨੂੰ ਉਸਾਰਿਆ। ਸੁਰ ਸਿੰਘ ਵਾਲੇ ਹਰ ਪਾਲ ਨੇ ਉਚਾਰਿਆ, ਗੈਰਤ ਦਾ ਖੂਨ ਪਾ ਕੇ ਸਿੱਖੀ ਨੂੰ ਉਸਾਰਿਆ।
ਪੰਜਾਹ ਲੱਖ ਦਾਮੜੇ ਗੁਪਤਦਾਨ ਮਹਾਕਲਿਆਣ ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ। ਆਓ ਵੀਰ ਜੀ, ਗੁਰੂ ਕੇ ਲੰਗਰ ਟੁੱਟ ਵਰਤ ਰਹੇ ਹਨ। ਭਾਈ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਛਕਾਇਆ। ਪਲਾਸੌਰ ਦੇ ਉਸ ਦੀ ਫੁੱਲਵਾੜੀ ਨੇ ਗੁਰੂ ਕਾ ਲੰਗਰ ਲਾਇਆ। ਦਾ ਗਰਮੇ ਗਰਮ ਪੂਰੀ ਲੰਗਰ ਚਲਾਇਆ। ਬਾਈ ਜੀ, ਛਕ ਕੇ ਜਾਓ ਗਰਮੇ ਗਰਮ। ਨੇ ਕਿਸੇ ਵੀ ਬਜ਼ੁਰਗ ਨੇ ਨਹੀਂ ਜਾਣਾ। ਬਾਈ ਜੀ, ਲੰਗਰ ਛਕ ਕੇ ਜਾਓ, ਗਰਮੇ ਗਰਮ ਹੈਗਾ। ਹਰ ਇੱਕ ਮੇਰੇ ਵੀਰ ਲਈ, ਭੈਣ ਲਈ ਵੀ, ਬਜ਼ੁਰਗ ਲਈ।
ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੇ ਗੁਨਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੇ ਗੁਨਾਹਾਂ ਨੂੰ। ਤੇਰੇ ਲੇਖੇ ਲਾਉਂਦਾ ਰਹਾਂ ਆਉਂਦੇ ਜਾਂਦੇ ਸਾਹਾਂ ਨੂੰ। ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੇ ਗੁਨਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੇ ਗੁਨਾਹਾਂ ਨੂੰ।
ਆਹ ਟਰੱਕ ਆ ਗਏ ਭਾਈ ਪ੍ਰਧਾਨ ਕਹਿੰਦੇ ਹੋ। ਡੇਢ ਲੱਖ ਦਾਮੜੀ ਗੁਪਤਦਾਨ ਮਹਾਕਲਿਆਣ ਮਹਾਰਾਜ ਚੜ੍ਹਦੀਆਂ ਕਲਾ ਰੱਖਣ। ਆਓ ਵੀਰ ਜੀ, ਗੁਰੂ ਕੇ ਲੰਗਰ ਟੁੱਟ ਵਰਤ ਰਹੇ।
ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੇ ਗੁਨਾਹਾਂ।
ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਬਾਈ ਜੀ, ਛਕ ਕੇ ਜਾਓ।
ਹੰਕਾਰੀ ਤੈਨੂੰ ਐਵੇਂ ਰਿਹਾ ਭੁੱਲਿਆ, ਐਵੇਂ ਹੀ ਮੈਂ ਝੂਠੀਆਂ ਨਿਆਮਤਾਂ ਤੇ ਡੁੱਲਿਆ, ਐਵੇਂ ਹੀ ਮੈਂ ਝੂਠੀਆਂ ਨਿਆਮਤਾਂ ਤੇ ਡੁੱਲਿਆ। ਰਾਹ ਛੱਡ ਸੱਚਾ ਐਵੇਂ ਤੁਰ ਪਿਆ ਗੁਰਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰਿਆਂ ਗੁਨਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰਿਆਂ ਗੁਨਾਹਾਂ ਨੂੰ। ਬਖਸ਼ ਬਖਸ਼ ਤੂੰ ਬਖਸ਼ਣਹਾਰ, ਬਖਸ਼ ਬਖਸ਼ ਤੂੰ ਬਖਸ਼ਣਹਾਰ, ਬਖਸ਼ ਬਖਸ਼ ਤੂੰ ਬਖਸ਼ਣਹਾਰ, ਬਖਸ਼ ਬਖਸ਼ ਤੂੰ ਬਖਸ਼ਣਹਾਰ। ਤੇਰੇ ਬਿਨ ਹੋਰ ਨਾ ਸਹਾਰਾ ਕੋਈ ਗਰੀਬ ਦਾ, ਬਦਲੀ ਸਿਤਾਰਾ ਰੱਬਾ ਕੁੜੀ ਦੇ ਨਸੀਬ ਦਾ, ਬਦਲੀ ਸਿਤਾਰਾ ਰੱਬਾ ਕੁੜੀ ਦੇ ਨਸੀਬ ਦਾ। ਭੁੱਲੇ ਨਾ ਕਰਮ ਜੀਤ ਦਰ ਦੀਆਂ ਰਾਵਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੀਆਂ ਗੁਨਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰੀਆਂ ਗੁਨਾਹਾਂ ਨੂੰ, ਬਖਸ਼ੀ ਮਾਲਕਾ ਤੂੰ ਬਖਸ਼ੀ ਮੇਰਿਆਂ ਗੁਨਾਹਾਂ ਨੂੰ।
ਆਓ ਵੀਰ ਜੀ, ਗੁਰੂ ਕਾ ਲੰਗਰ ਟੁੱਟ ਵਰਤ ਕਾਕੇ ਬਿਨਾ ਕਿਸੇ ਮੇਰੇ ਵੀਰ ਨੇ।
ਖਾਲਸਾ ਜੀ, ਜਦੋਂ ਕਲਗੀਧਰ ਪਾਤਸ਼ਾਹ ਦੇ ਝੰਡੇ ਹੇਠ ਦੀਨ ਦੁਖੀ ਗੁਲਾਮ ਇਕੱਠੇ ਹੋਣ ਲੱਗੇ ਤਾਂ ਮੁਗਲਾਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ। ਔਰੰਗਜ਼ੇਬ ਨੇ ਦਰਬਾਰ ਸਜਾਇਆ ਤੇ ਕਿਹਾ, ਹੈ ਕੋਈ ਐਸਾ ਮਰਦ ਜੋ ਉਸ ਪਖੰਡੀ ਨੂੰ ਬੰਨ੍ਹ ਕੇ ਦਿੱਲੀ ਲੈ ਆਵੇ? ਇਹ ਸੁਣ ਕੇ ਇੱਕ ਨੌਜਵਾਨ, ਜਿਸ ਦਾ ਨਾਂ ਸੈਦ ਖਾਨ ਸੀ, ਨੇ ਇਹ ਕੰਮ ਆਪਣੇ ਜ਼ਿੰਮੇ ਲਿਆ ਤੇ ਭਾਰੀ ਫੌਜ ਨਾਲ ਅਨੰਦਪੁਰ ਵੱਲ ਨੂੰ ਹੋ ਤੁਰਿਆ। ਰਸਤੇ ਵਿੱਚ ਪਿੰਡ ਸਢੌਰਾ ਵਿਖੇ ਸੈਦ ਖਾਨ ਦੀ ਭੈਣ ਬੀਬੀ ਨਸੀਰਾਂ ਰਹਿੰਦੀ ਸੀ। ਜਾਂਦੇ ਜਾਂਦੇ ਸੈਦ ਖਾਨ ਨੇ ਸੋਚਿਆ ਕਿ ਭੈਣ ਨੂੰ ਸਲਾਮ ਕਹਿ ਚੱਲਾਂ। ਬੀਬੀ ਨਸੀਰਾਂ, ਜੋ ਕਿ ਗੁਰੂ ਘਰ ਦੀ ਸ਼ਰਧਾਲੂ ਸੀ, ਨੂੰ ਜਦੋਂ ਪਤਾ ਲੱਗਿਆ ਕਿ ਉਸ ਦਾ ਵੀਰ ਗੁਰੂ ਘਰ ਤੇ ਚੜ੍ਹਾਈ ਕਰ ਰਿਹਾ ਹੈ, ਤਾਂ ਕਹਿੰਦੀ ਹੈ,
ਸੌ ਲੱਖ ਦਾ ਬੜਾ, ਪੰਜਾਹ ਲੱਖ ਦਾ ਬੜੇ ਸਾਡੇ ਪੰਡਤ ਜੀ ਗੁਰੂ ਕੇ ਲੰਗਰਾਂ ਚ ਦਾਨ ਕਰਦੇ ਹਨ। ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ, ਗੁਪਤ ਦਾਨ।
ਸੁਣਿਆ ਨਸੀਰਾਂ ਸੈਦ ਖਾਨ ਚੱਲਿਆ, ਵੀਰ ਵਾਲਾ ਰਾਹ ਭੈਣਾ
ਕਰੋ, ਆ ਜਾਓ ਭਾਈ ਲੰਗਰ।
ਛੇੜ ਕੇ ਕੀ ਲੈਣੇ ਰੱਬੀ ਅਵਤਾਰ ਨੂੰ, ਵੀਰਾ ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ।
ਸੈਦ ਖਾਨ ਅੱਗੋਂ ਬੋਲ ਕੇ ਸੁਣਾਉਂਦਾ, ਭੈਣ ਨੂੰ ਪਿਛਾਂ ਝਿੜਕ ਹਟਾਉਂਦਾ। ਕਹਿੰਦਾ ਹੁਣ ਟੇਕ ਨਾ ਮਿਆਨੇ ਪਾਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ।
ਬੈਠੋਗੇ?
ਉਹਦੇ ਉੱਤੇ ਹੱਥ ਵੀਰ ਵੇ ਉਠਾਈ ਨਾ, ਵੇਖੀ ਕਿਤੇ ਕਲਾਂ ਸੁੱਤੀਆਂ ਜਗਾਵੀਂ ਨਾ। ਤਿੱਖੇ ਪਾਸਿਓਂ ਨਾ ਚੁੱਕੀ ਤਲਵਾਰ ਨੂੰ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ। ਵੀਰਾ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ।
ਗੈਰਾਂ ਦੀਆਂ ਗੱਲਾਂ ਮੈਨੂੰ ਕੀ ਸੁਣਾਉਣੀ ਐ, ਸੂਰਮੇ ਦੇ ਦਿਲ ਕਾਹਨੂੰ ਚੋਭਾ ਲਾਉਣੀ ਐ। ਤੇਗਾ ਮਾਰੀ ਯੋਧਿਆਂ ਦਾ ਮੂੰਹ ਪਵਾਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ।
ਉਹ ਬੱਚਿਆਂ ਨੂੰ ਸਾਂਭ ਕੇ ਰੱਖੋ ਭਾਈ, ਗੱਡੀਆਂ ਚੱਲਦੀਆਂ ਨੇ, ਸੜਕ ਤੇ ਆਉਂਦੇ ਨੇ। ਆਓ ਬਾਈ ਜੀ, ਗੁਰੂ ਕਾ ਲੰਗਰ ਟੁੱਟ ਵਰਤ ਰਿਹਾ, ਗਰਮ ਗਰਮ ਪੂਰੀ, ਗਰਮੇ ਗਰਮ ਦੁੱਧ ਨਾਲ ਹੈ, ਗੁਰੂ ਕਾ ਲੰਗਰ ਤਿਆਰ ਹੈ।
ਰੱਬੀ ਨੂੰ ਅੱਲਾ ਦਾ ਪਿਆਰਾ ਨਾਲ ਤੇਰਾ ਚੱਲੂਗਾ ਨਚਾਰਾ ਵੇ। ਫੜ ਲੈ ਚਰਨ ਛੱਡ ਹੰਕਾਰ ਨੂੰ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ। ਵੀਰਾ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ।
ਕੱਲਾ ਹੀ ਬਥੇਰਾ ਮੈਂ ਉਹਦੀ ਫੌਜ ਨੂੰ, ਰੋਕਣਾ ਕੀ ਕੱਖਾਂ ਦਰਿਆ ਦੀ ਫੌਜ ਨੂੰ। ਧੂੜ ਵਾਂਗ ਸ਼ਾਨ ਉਸ ਦੀ ਉਡਾਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ, ਹਿੰਦ ਵਾਲਾ ਪੀਰ ਬੰਨ ਕੇ ਲਿਆਵਾਂਗਾ।
ਫੋਕੀਆਂ ਫੜਾਂ ਨੇ ਵੀਰਾ ਕੰਮ ਆਉਣਾ ਨਹੀਂ, ਉਹਦਾ ਤੀਰ ਕਿਸੇ ਰੋਕ ਕੇ ਵਿਖਾਉਣਾ ਨਹੀਂ।
ਪੰਜਾਹ ਲੱਖ ਦਾਮੜੇ ਗੁਪਤਦਾਨ ਮਹਾਕਲਿਆਣ ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ।
ਜਿਹੜਾ ਰੋਕ ਸਕੇਗਾ ਮੁਗਲਾਂ ਦੇ ਵਾਰ ਨੂੰ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ ਵੀਰਾ, ਛੇੜ ਕੇ ਕੀ ਲੈਣਾ ਰੱਬੀ ਅਵਤਾਰ ਨੂੰ।
ਅੱਛਾ ਵੇਖ ਲਵਾਂਗਾ ਮੈਂ ਵਿੱਚ ਮੈਦਾਨ ਦੇ, ਝੱਲਦਾ ਏ ਕੌਣ ਵਾਰ ਸੈਦ ਖਾਨ ਦੇ। ਵੈਰੀਆਂ ਦੇ ਜੱਗ ਚ ਸੰਸਾਰ ਲਾਵਾਂਗਾ, ਹਿੰਦ ਵਾਲਾ ਤੀਰ ਬੰਨ ਕੇ ਲਿਆਵਾਂਗਾ, ਹਿੰਦ ਵਾਲਾ ਤੀਰ ਬੰਨ ਕੇ ਲਿਆਵਾਂਗਾ, ਹਿੰਦ ਵਾਲਾ ਤੀਰ ਬੰਨ ਕੇ ਲਿਆਵਾਂਗਾ।
ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ।
ਵਰਤਾਓ ਵੇ ਸੰਗਤ ਲਾਸਰੀ ਆ, ਗੱਲੀ ਨਾ ਪਾਓ।
ਦੱਸ ਵੇ ਜਲਾਦਾ। ਕਿੱਥੋਂ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਭੇਜੀ ਜੋੜੀ ਲਾਲਾਂ ਦੀ ਸ਼ਿੰਗਾਰੀ ਮੈਂ। ਤੋਰ ਦਿੱਤੇ ਜਾ ਕੇ ਰੱਖੋ ਹਿੰਦ ਦਾ ਖਿਆਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ।
ਆਓ ਭਾਈ ਜੀ, ਲੰਗਰ ਗੁਰੂ ਕਾ ਟੁੱਟ ਵਰਤ ਰਿਹਾ, ਜਿਸ ਦੇ ਵਿੱਚ ਗਰਮੇ ਗਰਮ ਪੂਰੀ ਹੈ, ਗਰਮੇ ਗਰਮ ਦੁੱਧ ਨਾਲ ਹੈ। ਗੁਰੂ ਕਾ ਲੰਗਰ ਤਿਆਰ ਹੈ, ਛਕੇ ਬਿਨਾਂ ਕਿਸੇ ਮੇਰੇ ਵੀਰ ਨੇ, ਕਿਸੇ ਵੀ ਭੈਣ ਨੇ, ਕਿਸੇ ਵੀ ਬਜ਼ੁਰਗ ਨੇ ਨਹੀਂ ਜਾਣਾ।
ਜੀਤ ਤੇ ਜੁਝਾਰ ਵੀਰੇ ਕਰਨ ਜੋ ਬੁਲਾ ਰਹੇ, ਜੋਰਾਵਰ ਫਤਿਹ ਸਿੰਘ ਤੇਰੀ ਲਗਾ ਰਹੇ।
ਸੌ ਲੱਖ ਦਾਮੜਾ ਗੁਪਤਦਾਨ ਮਹਾਕਲਿਆਣ ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ।
ਤੈਨੂੰ ਵੀ ਦੱਸਣਾ ਹੈ ਸਾਰਾ ਹਾਲ ਚਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਸੱਦ ਲਵੋ ਗੰਗੂ ਨੂੰ ਵੀ ਗਾਰਾ ਅੱਜ ਪਾ ਜਾਵੇ, ਸਿੱਖੀ ਦੇ ਮਹੱਲਾਂ ਤਾਈਂ ਹੱਥੀਂ ਇੱਟਾਂ ਲਾ ਜਾਵੇ। ਆਖੇਗਾ ਜ਼ਮਾਨਾ ਧੰਨ ਗੁਜਰੀ ਦੇ ਲਾਲ ਵੇ, ਅਤੇ ਜਿੰਦ ਵੀ ਸੋਹਣਿਆਂ ਦੇ ਨਾਲ ਵੇ।
ਆਓ ਆਈਏ, ਲੰਗਰ ਛਕ ਕੇ ਜਾਓ। ਗਰਮੇ ਗਰਮ ਪੂਰੇ, ਗਰਮੇ ਗਰਮ ਦੁੱਧ ਨਾਲ ਹੈ, ਗੁਰੂ ਕਾ ਲੰਗਰ ਤਿਆਰ ਹੈ।
ਦੱਸ ਵੇ ਜਲਾਦਾ।